ਤਾਂ ਪਿੰਡ ਧਾਰੋਵਾਲੀ ਦੇ ਵਿੱਚ ਆ ਔਰ ਇੱਥੇ VOTING ਪੋਲ ਜਿਹੜੀ ਹੈ ਹੋਣੀ ਸ਼ੁਰੂ ਹੋ ਗਈ ਹੈ ਔਰ ਇਸ ਵੇਲੇ ਜਤਿੰਦਰ ਕੌਰ ਰੰਧਾਵਾ ਗੁਰਦੁਆਰਾ ਸਾਹਿਬ ਨਤਮਸਤਕ ਹੋਏ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜੀ ਪਹਿਲੀ ਵਾਰ ਚੋਣ ਲੜ ਰਹੇ ਹੋ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ? ਇਸ ਤੋਂ ਪਹਿਲਾਂ ਰੰਧਾਵਾ ਸਾਹਿਬ ਦੀ ਪੂਰੀ ਸਪੋਰਟ ਕਰਦੇ ਰਹੇ ਹੋ।
ਹਾਂਜੀ, ਇਲੈਕਸ਼ਨ ਸੇਮ ਹੀ ਹੈ ਜੀ, ਕੋਈ ਫਰਕ ਨਹੀਂ ਹੈ, ਕਿਉਂਕਿ ਮੈਂ ਵੀ ਗਰਾਊਂਡ ਲੈਵਲ ਤੇ ਉਦੋਂ ਤੋਂ 97 ਤੋਂ ਕੰਮ ਕਰਦੀ ਰਹੀ ਹਾਂ ਤੇ ਮੈਨੂੰ ਕੋਈ ਮਹਿਸੂਸ ਨਹੀਂ ਹੋ ਰਿਹਾ। ਹਾਲਾਂਕਿ ਬਾਕੀ ਸਾਰੀਆਂ ਇਲੈਕਸ਼ਨਸ ਨਾਲੋਂ ਇਸ ਵਾਰ ਦਾ ਮਾਹੌਲ ਹੈ ਜਿਹੜਾ ਕੁਝ ਅਲੱਗ ਹੈ। ਬਾਕੀ ਰਿਜ਼ਲਟ ਆਉਣ ਤੇ ਤੁਹਾਨੂੰ ਸਾਰਿਆਂ ਨੂੰ ਤੇ ਜਨਤਾ ਨੂੰ ਵੀ ਪਤਾ ਲੱਗ
ਇੱਕ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ ਹੈ ਕਿ ਪਹਿਲਾਂ ਤਾਂ ਕਿਉਂਕਿ ਪਰਦੇ ਦੇ ਪਿੱਛੋਂ ਸਪੋਰਟ ਕਰਨਾ ਔਰ ਬਿਲਕੁਲ ਫਰੰਟ ਤੇ ਆ ਕੇ ਕਿਸੇ ਵੀ ਲੜਾਈ ਦੇ ਵਿੱਚ ਲੜਨਾ ਇੱਕ ਵੱਖਰਾ ਵੱਖਰਾ ਜਿਹੜਾ ਹੈ ਉਹ ਤਜਰਬਾ ਹੁੰਦਾ।
ਮੈਨੂੰ ਲੱਗਦਾ ਪਰਦੇ ਦੇ ਪਿੱਛੇ ਜ਼ਿੰਮੇਵਾਰੀ ਜ਼ਿਆਦਾ ਹੁੰਦੀ ਹੈ। ਹਾਂਜੀ, ਮੈਂ ਜੋ ਮਹਿਸੂਸ ਕਰਦੀ ਹਾਂ ਔਰ ਮੈਂ ਜੋ ਜਿਵੇਂ ਮੇਰੀ ਵਰਕਿੰਗ ਰਹੀ ਹੈ ਤਾਂ ਮੈਂ ਇਹੀ ਸਮਝਦੀ ਹਾਂ ਕਿ ਪਰਦੇ ਦੇ ਪਿੱਛੇ ਤੁਹਾਡੀ ਜ਼ਿੰਮੇਵਾਰੀ ਜ਼ਿਆਦਾ ਬਣਦੀ ਹੈ। ਹਾਂਜੀ, ਤੇ ਜਦ ਜ਼ਿੰਮੇਵਾਰੀ ਉਸ ਚੀਜ਼ ਦਾ ਮੈਨੂੰ ਲੋਕ ਪਿਆਰ ਤੇ ਦੇਣਗੇ, ਹਾਂਜੀ, ਸਾਥ ਦੇਣਗੇ ਹਮੇਸ਼ਾ।
ਅੱਛਾ, ਜੇ ਇਹ ਜ਼ਿਮਨੀ ਚੋਣ ਨਾ ਆਉਂਦੀ, ਜ਼ਿਮਨੀ ਆਈ ਤੇ ਤੁਸੀਂ ਇਲੈਕਸ਼ਨ ਲੜ ਰਹੇ ਹੋ, ਜੇ ਇਹ ਜ਼ਿਮਨੀ ਨਾ ਹੁੰਦੀ ਤਾਂ ਕੀ 27 ਦੇ ਵਿੱਚ ਤੁਸੀਂ ਮਤਲਬ ਲੋਕ ਸਮਝਣਗੇ ਤੁਸੀਂ ਕੈਂਡੀਡੇਟ ਹੁੰਦੇ ਜਾਂ?
ਹਾਂਜੀ, ਬਿਲਕੁਲ। ਉਦੋਂ
ਇਹ ਸੋਚਿਆ ਹੋਇਆ ਸੀ, ਜਾਣੀ ਚਰਚਾ ਚੱਲ ਰਹੀ ਸੀ ਪਹਿਲਾਂ ਘਰ?
ਨਹੀਂ, ਐਸੀ ਕੋਈ ਚਰਚਾ ਅਸੀਂ ਆਪਣੇ ਆਪ ਇਹ ਫੈਸਲਾ ਨਹੀਂ ਕੀਤਾ, ਇਹ ਤਾਂ ਕਾਂਗਰਸ ਹਾਈ ਕਮਾਂਡ ਵੱਲੋਂ ਕੀਤਾ ਗਿਆ, ਕਿਉਂਕਿ ਰੰਧਾਵਾ ਸਾਹਿਬ ਦੀ ਜਿਹੜੀ ਸੇਵਾ ਹੈ ਉਹ ਉਧਰ ਜ਼ਿਆਦਾ ਲੈ ਰਹੇ ਹੈਗੇ ਆ, ਤਾਂ ਇਸ ਕਰਕੇ ਮੈਨੂੰ ਫਿਰ ਇਸ ਵਾਰ ਨੈਚੁਰਲ ਹੈ ਵੀ ਇੱਧਰ ਜ਼ਿਮਨੀ ਚੋਣ ਚ ਉਤਾਰਨਾ ਹੀ ਪੈਣਾ ਸੀ, ਜਦੋਂ ਉਹਨਾਂ ਨੇ ਰੰਧਾਵਾ ਸਾਹਿਬ ਨੂੰ ਪਾਰਲੀਮੈਂਟ 'ਚ ਲੈ ਲਿਆ, ਤੇ ਇਸ ਕਰਕੇ।
ਅੱਛਾ, ਕੀ ਕਹਿਣਾ ਚਾਹੋਗੇ ਹਲਕੇ ਦੇ ਲੋਕਾਂ ਵਾਸਤੇ, ਕਿਉਂਕਿ ਅੱਜ ਦਾ ਦਿਨ ਬਹੁਤ ਜ਼ਿਆਦਾ ਇੱਕ ਕਹਿ ਲਓ ਕਿ ਜ਼ਿੰਮੇਵਾਰੀ ਹੁੰਦੀ ਹੈ, ਕਿੱਥੇ ਕੀ ਹੋ ਰਿਹਾ, ਹਲਕੇ ਦੇ ਲੋਕਾਂ ਹਲਕੇ ਦਾ ਕੀ ਖਾਸ ਕੀਤਾ ਜਾਏਗਾ?
ਹਲਕੇ ਦੀ ਡਿਵੈਲਪਮੈਂਟ ਸਾਡੇ ਪਿਤਾ ਸਰਦਾਰ ਸੰਤੋਖ ਸਿੰਘ ਜੀ ਰੰਧਾਵਾ ਨੇ ਕੀਤੀ ਹੈ। ਉਹਨਾਂ ਤੋਂ ਬਾਅਦ 25-30 ਸਾਲ ਬਾਅਦ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਡਿਵੈਲਪਮੈਂਟ ਕੀਤੀ, ਉਹੀ ਕੰਮ ਕਰਾਏ, ਬਲਕਿ ਉਸ ਤੋਂ ਵੱਧ ਕੇ ਕਰਾਏ। ਅਸੀਂ ਆਪਣੇ ਮਨੋਂ ਤਨੋਂ ਮਨੋਂ ਇਹਨਾਂ ਨੇ ਜੋ ਵੀ ਕੀਤਾ ਕੀਤਾ ਵੀ ਅਸੀਂ ਆਪਣੇ ਨੌਜਵਾਨ ਬੱਚੇ ਜਿਹੜੇ ਬਾਰਡਰ ਏਰੀਏ ਦੇ, ਗਰੀਬੀ ਵੀ ਹੈ, ਪੜ੍ਹੇ ਲਿਖੇ ਵੀ ਘੱਟ ਹੈ, ਜ਼ਮੀਨਾਂ ਵੀ ਘੱਟ ਹੈ, ਅਫੋਰਡ ਨਹੀਂ ਕਰ ਪਾਉਂਦੇ, ਤੇ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਬੱਚਿਆਂ ਨੂੰ ਬਾਹਰ ਭੇਜਿਆ ਜਾਂਦਾ ਔਰ ਜੋ ਉੱਥੋਂ ਹਾਲਾਤ ਹੁੰਦੇ ਆ, ਬੱਚੇ ਕਿੱਦਾਂ ਡੱਬਿਆਂ 'ਚ ਪੈ ਕੇ ਆਉਂਦੇ ਆ, ਤੇ ਉਹ ਸਾਡੇ ਕੋਲੋਂ ਝੱਲੇ ਨਹੀਂ ਜਾਂਦੇ। ਸਾਨੂੰ ਪੰਜਾਬੀ ਅਸੀਂ ਉਹਨਾਂ ਨੂੰ ਮਾਪੇ ਨਸਲਾਂ ਨੂੰ ਬਚਾਉਣ ਦੇ ਲਈ ਅਸੀਂ ਚਾਹੁੰਦੇ ਹਾਂ ਕਿ ਇੱਥੇ ਖਾਸ ਤੌਰ ਤੇ ਅਸੀਂ ਕੋਈ ਇੰਡਸਟਰੀਅਲ ਪਾਲਿਸੀਜ਼ ਲੈ ਕੇ ਆਈਏ, ਜਿਹਦੇ ਨਾਲ ਕੋਈ ਫੈਕਟਰੀਜ਼ ਲੱਗਣ, ਤਾਂ ਜੋ ਜਿਹੜੇ ਸਾਡੇ ਬੱਚੇ ਹੈ, ਨਸ਼ਾ ਮੁਕਤੀ ਤਾਂ ਆਪੇ ਹੀ ਹੋ ਜਾਏਗੀ ਜ਼ਿਆਦਾ ਕੰਮਾਂ ਤੇ ਲੱਗੇ ਹੋਣਗੇ।
ਵਿਹਲਾ ਮਨ ਹੀ ਸ਼ੈਤਾਨ ਦਾ ਘਰ ਹੁੰਦਾ ਜੀ।
ਪਰ ਇੰਡਸਟਰੀ ਔਰ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਲੱਗਦਾ ਹੈ ਕਿ ਸੱਤਾ ਦੇ ਵਿੱਚ ਰਹਿ ਕੇ ਜ਼ਿਆਦਾ ਸੰਭਵ ਹੁੰਦੀਆਂ ਚੀਜ਼ਾਂ, ਆਪੋਜੀਸ਼ਨ ਦੇ ਵਿੱਚ ਥੋੜੀ ਦਿੱਕਤ ਆਉਂਦੀ ਹੈ ਕਿਸੇ ਗੱਲ ਦੀ?
ਇਹ ਤੇ ਸਮਝਦਾਰੀ ਹੈ ਜੀ, ਇਹ ਤੇ ਸਮਝਦਾਰੀ ਹੈ ਜੀ ਉਹਨਾਂ ਨੂੰ। ਉਹ ਵੀ ਕਰ ਸਕਦੇ ਆ, ਕਿਉਂ ਨਹੀਂ ਕਰ ਸਕਦੇ? ਸਭ ਕੁਝ ਕਰ ਸਕਦੇ ਨੇ, ਪਰ ਜੇ ਵਿਜ਼ਨ ਹੋਵੇ ਤਾਂ। ਹਾਂਜੀ।
ਤਾਂ ਵੋਟ ਪਾਉਣ ਦੇ ਲਈ ਜਤਿੰਦਰ ਕੌਰ ਰੰਧਾਵਾ ਜਾ ਰਹੇ ਨੇ ਔਰ ਇਸ ਗੱਡੀ ਦੇ ਵਿੱਚ ਜਾਣੀ ਪੂਰੇ ਦਾ ਪੂਰਾ ਪਰਿਵਾਰ ਜਿਹੜਾ ਹੈ, ਪੂਰੇ ਦਾ ਪੂਰਾ ਪਰਿਵਾਰ ਇਸ ਵੇਲੇ ਵੋਟ ਪਾਉਣ ਦੇ ਲਈ ਨਿਕਲ ਰਿਹਾ ਹੈ ਔਰ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਅਸੀਂ ਇਲਾਕੇ ਦੀ ਡਿਵੈਲਪਮੈਂਟ ਪਹਿਲਾਂ ਵੀ ਕਰਵਾਈ, ਕਿ ਇਸ ਤੋਂ ਪਹਿਲਾਂ ਵੀ ਉਹ ਕਹਿੰਦੇ ਨੇ ਕਿ ਸਾਡੇ ਪਰਿਵਾਰ ਦੇ ਵਿੱਚ ਜਿਵੇਂ ਜਦੋਂ ਵੀ ਦੀ ਸਿਆਸਤ ਸ਼ੁਰੂ ਹੋਈ ਹੈ ਜਾਂ ਜਦੋਂ ਦੀ ਸਾਡੇ ਕੋਲੇ ਪਾਵਰ ਆਉਣੀ ਸ਼ੁਰੂ ਹੋਈ ਹੈ, ਤਾਂ ਉਦੋਂ ਤੋਂ ਲੈ ਕੇ ਅਸੀਂ ਡਿਵੈਲਪਮੈਂਟ ਕਰਵਾ ਰਹੇ ਹਾਂ। ਔਰ ਖਾਸ ਤੌਰ ਤੇ ਉਹ ਕਹਿੰਦੇ ਨੇ ਕਿ ਜੇਕਰ ਹਲਕੇ ਦੇ ਲੋਕ ਉਹਨਾਂ ਨੂੰ ਜਿਤਾਉਂਦੇ ਆ ਤਾਂ ਉਹ ਪ੍ਰਵਾਸ ਨੂੰ ਰੋਕਣ ਦੀ ਕੋਸ਼ਿਸ਼ ਕਰਨਗੇ।